ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਉਹਨਾਂ ਵਾਸਤੇ ਹੈ ਜਿਨ੍ਹਾਂ ਦੇ ਬੱਚਾ ਨਹੀਂ ਹੋ ਰਿਹਾ। ਮੈਂ ਤੁਹਾਡੇ ਨਾਲ ਇੱਕ ਪਰਿਵਾਰ ਦੀ ਹੱਡ ਬੀਤੀ ਸ਼ੇਅਰ ਕਰੂੰਗੀ। ਉਸ ਪਰਿਵਾਰ ਨੇ ਦਰਵਾਜ਼ਾ ਖੋਲ੍ਹ ਕੇ ਇੱਕ ਕੰਮ ਕੀਤਾ ਤੇ ਉਹਨਾਂ ਦੇ ਘਰ ਵਿੱਚ 11 ਸਾਲ ਬਾਅਦ ਇਕੱਠੇ ਦੋ ਬੱਚਿਆਂ ਨੇ ਜਨਮ ਲੈਤਾ। ਸੋ ਉਹਨਾਂ ਨੇ ਕਿਹੜਾ ਅਜਿਹਾ ਕੰਮ ਕੀਤਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜਾ ਬੱਚਾ ਨਾ ਹੋਣ ਦੀ ਪ੍ਰੋਬਲਮ ਹੈ ਅੱਜ ਦੇ ਟਾਈਮ ਦੇ ਵਿੱਚ ਉਹ ਕਾਫੀ ਹੱਦ ਤੱਕ ਵੱਧ ਗਈ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਤਾਂ ਆਪਣਾ ਖਾਣਾ ਪੀਣਾ ਠੀਕ ਨਹੀਂ ਹੈ, ਦੂਸਰਾ ਜਿਹੜਾ ਮੇਨ ਕਾਰਨ ਹੈ ਬੱਚੇ ਨੂੰ ਕਨਸੀਵ ਕਰਨ ਦੇ ਵਿੱਚ ਪ੍ਰੋਬਲਮ ਆਉਣ ਦੇ ਵਿੱਚ ਉਹ ਹੈ ਵੀ ਅੱਜ ਦੇ ਟਾਈਮ 'ਚ ਨਾ ਲੋਕਾਂ ਨੂੰ ਚਿੰਤਾ, ਟੈਨਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਆਪਾਂ ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਟੈਨਸ਼ਨ ਕਰਨੀ ਸ਼ੁਰੂ ਕਰ ਦਿੰਦੇ ਹਾਂ ਤੇ ਕਿਉਂਕਿ ਜ਼ਿੰਦਗੀ ਦੇ ਵਿੱਚ ਭੱਜ ਦੌੜ ਹੀ ਇੰਨੀ ਆ ਅੱਜ ਦੇ ਟਾਈਮ ਦੇ ਵਿੱਚ, ਕੰਪੀਟੀਸ਼ਨ ਹੀ ਇੰਨਾ, ਹਰ ਇੱਕ ਨੂੰ ਇੱਕ ਦੂਜੇ ਤੋਂ ਅੱਗੇ ਨਿਕਲਣਾ, ਉਹਦੇ ਕਰਕੇ ਚਿੰਤਾਵਾਂ ਲੱਗੀਆਂ ਰਹਿੰਦੀਆਂ ਨੇ ਤੇ ਉਹਦੇ ਕਰਕੇ ਫਿਰ ਇਹ ਪ੍ਰੋਬਲਮ ਆਉਂਦੀ ਹੈ। ਉਦੋਂ ਵੀ ਬੱਚਾ ਜਿਹੜਾ ਕਨਸੀਵ ਕਰਨ ਦੇ ਵਿੱਚ ਦਿੱਕਤ ਹੁੰਦੀ ਹੈ। ਸੋ ਜਿਹੜਾ ਅੱਜ ਇੱਕ ਮੈਂ ਪਰਿਵਾਰ ਤੁਹਾਡੇ ਨਾਲ ਸ਼ੇਅਰ ਕਰੂੰਗੀ, ਉਹਨਾਂ ਦੇ ਵੀ ਸੇਮ ਇਹੀ ਪ੍ਰੋਬਲਮ ਆ ਰਹੀ ਸੀ। ਉਹਨਾਂ ਦੇ ਵਿਆਹ ਨੂੰ 10 ਸਾਲ ਹੋ ਗਏ ਸੀ, 10 ਸਾਲ ਤੱਕ ਉਹਨਾਂ ਦੇ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੋਇਆ। ਤੇ ਅਕਸਰ ਆਪਾਂ ਇਹ ਵੀ ਚੀਜ਼ ਦੇਖਦੇ ਹਾਂ ਵੀ ਜਦੋਂ ਬੱਚਾ ਨਹੀਂ ਹੁੰਦਾ ਨਾ ਤਾਂ ਆਪਣੇ ਘਰ ਦੀਆਂ ਮਾਤਾਵਾਂ ਚਿੰਤਾ ਦੇ ਵਿੱਚ ਹੀ, ਕਿਉਂਕਿ ਦੇਖੋ ਚਲੋ ਹਰ ਇੱਕ ਮਾਂ-ਬਾਪ ਚਾਹੁੰਦਾ ਵੀ ਸਾਡਾ ਅੱਗੇ ਪੀੜ੍ਹੀ ਵਧੇ, ਸਾਡੇ ਬੱਚੇ ਦੇ ਅੱਗੇ ਬੱਚੇ ਹੋਣ, ਤਾਂ ਉਸ ਦੌਰਾਨ ਕਈ ਵਾਰੀ ਗਲਤ ਰਸਤਿਆਂ ਤੇ ਵੀ ਚੱਲ ਪੈਂਦੇ ਹਾਂ, ਕਈ ਬਾਬਿਆਂ ਕੋਲੇ ਚਲੇ ਜਾਂਦੇ ਹਾਂ, ਡੇਰਿਆਂ ਤੇ ਚਲੇ ਜਾਂਦੇ ਹਾਂ, ਟੋਣੇ ਟੋਟਕੇ ਵੀ ਕਰ ਲੈਂਦੇ ਹਾਂ। ਔਰ ਕਈ ਵਾਰੀ ਤਾਂ ਘਰ ਦੇ ਵਿੱਚ ਬਹੁਤ ਜ਼ਿਆਦਾ ਉਸ ਟਾਈਮ ਟੈਨਸ਼ਨ ਦਾ ਮਾਹੌਲ ਹੋ ਜਾਂਦਾ, ਲੜਾਈ ਝਗੜੇ ਵੀ ਸ਼ੁਰੂ ਹੋ ਜਾਂਦੇ ਆ। ਸੋ ਪਰ ਇੰਨੀ ਕੁ ਮਿਹਰ ਸੀ ਵੀ ਜਿਹੜਾ ਇਹ ਪਰਿਵਾਰ ਸੀ ਇਹ ਕਦੇ ਗਲਤ ਰਸਤੇ ਨਹੀਂ ਚੱਲਿਆ, ਯਾਨੀ ਕਿਸੇ ਬਾਬਿਆਂ ਦੇ ਡੇਰੇ ਤੇ ਟੋਣੇ ਟੋਟਕਿਆਂ ਦੇ ਚੱਕਰਾਂ 'ਚ ਨਹੀਂ ਪਿਆ। ਸੋ ਉਹ ਪਰਿਵਾਰ ਬਹੁਤ ਛੋਟਾ ਜਿਹਾ ਸੀ, ਹਸਬੈਂਡ ਵਾਈਫ ਤੇ ਉਹਨਾਂ ਦੀ ਮਾਤਾ ਜੀ। ਤੇ ਜਿਹੜੀ ਮਾਤਾ ਜੀ ਸੀ ਨਾ, ਉਹ ਚਾਹੁੰਦੀ ਸੀ ਕਿ ਮੇਰੇ ਬੱਚੇ ਦੇ ਵੀ ਚਾਹੇ ਬੇਟੀ ਹੋਵੇ ਚਾਹੇ ਬੇਟਾ ਹੋਵੇ, ਵੀ ਚਲੋ ਇੱਕ ਬੱਚਾ ਹੋ ਜਾਵੇ ਤਾਂ ਕਿ ਸਾਡਾ ਆਪਦਾ ਖੂਨ ਹੋਵੇ।
ਜਦੋਂ ਉਹਨਾਂ ਦੇ ਵਿਆਹ ਨੂੰ 5-6 ਸਾਲ ਹੋ ਗਏ ਨਾ, ਤਾਂ ਉਹਨਾਂ ਨੇ ਸੋਚਿਆ ਵੀ ਆਪਾਂ IVF ਦਾ ਕਿਉਂ ਨਾ ਸਹਾਰਾ ਲਈਏ, ਵੀ ਲੋਕਾਂ ਦੇ ਬੱਚੇ ਹੁੰਦੇ ਨੇ ਤੇ ਵੀ ਸਾਡੇ ਵੀ ਹੋ ਜਾਏਗਾ। ਚਲੋ ਜੀ, ਉਹਨਾਂ ਨੇ ਡਾਕਟਰ ਨੂੰ ਚੈੱਕ ਕਰਵਾਇਆ, ਡਾਕਟਰ ਨੇ ਕਨਫਰਮ ਕਰਤਾ ਵੀ ਹਾਂਜੀ, ਵੀ ਤੁਸੀਂ ਕਨਸੀਵ ਕਰ ਸਕਦੇ ਹੋ। ਤੇ ਚਲੋ ਡੇਟ ਫਿਕਸ ਹੋਈ, IVF ਕਰਵਾਇਆ ਗਿਆ। ਪਰ ਇਹ ਸਮਝ ਲਓ ਵੀ ਮਾੜੀ ਕਿਸਮਤ ਲਾ ਲਓ ਜਾਂ ਪਰਮਾਤਮਾ ਦੀ ਨਾਮਨਜ਼ੂਰੀ ਲਾ ਲਓ, ਵੀ ਉਹ IVF ਉਹਨਾਂ ਦਾ ਸਕਸੈਸ ਨਹੀਂ ਹੋਇਆ, ਵੀ ਯਾਨੀ ਕਾਮਯਾਬ ਨਹੀਂ ਹੋਇਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਡਾਕਟਰ ਨੂੰ ਦੁਬਾਰਾ ਦਿਖਾਇਆ ਵੀ ਕੀ ਆਪਾਂ, ਕਿਉਂਕਿ ਆਪਾਂ ਦੇਖਦੇ ਹਾਂ ਵੀ ਕਿ ਫਿਰ ਦੋ ਦੋ ਤਿੰਨ ਤਿੰਨ ਕੇਸ ਵੀ ਅਗਲਾ ਕਰਵਾ ਲੈਂਦਾ। ਤੇ ਪਰ ਡਾਕਟਰ ਨੇ ਦੂਸਰੀ ਵਾਰ ਮਨਾ ਕਰ ਦਿੱਤਾ ਵੀ ਨਹੀਂ ਹੋ ਸਕਦਾ। ਚਲੋ ਕੁਝ ਸਾਲ ਫਿਰ ਨਿਕਲੇ, ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਨਹੀਂ ਕਿ 2-3 ਸਾਲ ਫਿਰ ਨਿਕਲੇ, ਉਹਨਾਂ ਨੇ ਸੋਚਿਆ ਵੀ ਹੁਣ ਸਾਨੂੰ ਕੋਈ ਬੱਚਾ ਗੋਦ ਲੈ ਲੈਣਾ ਚਾਹੀਦਾ, ਜਿਹੜੇ ਹਸਬੰਡ ਵਾਈਫ ਸੀ। ਤੇ ਉਹਨਾਂ ਨੇ ਆਪਣੀ ਮਾਤਾ ਜੀ ਨਾਲ ਗੱਲ ਕਰੀ ਵੀ ਆਪਾਂ ਇਦਾਂ ਸੋਚ ਰਹੇ ਹਾਂ ਮਾਤਾ ਜੀ ਵੀ ਆਪਾਂ ਕੋਈ ਬੱਚਾ ਗੋਦ ਲੈ ਲਈਏ, ਵੀ ਤਾਂ ਕਿ ਘਰ ਦੇ ਵਿੱਚ ਇੱਕ ਰੌਣਕ ਲੱਗੇ, ਕਿਲਕਾਰੀ ਗੂੰਜਣ ਲੱਗੇ, ਘਰ ਦਾ ਮਾਹੌਲ ਚੇਂਜ ਹੋਵੇ, ਹੈ ਨਾ। ਕਿਉਂਕਿ ਚਿੰਤਾ ਸਾਰਿਆਂ ਨੂੰ ਸੀ ਵੀ ਬੱਚਾ ਕਿਉਂ ਨਹੀਂ ਹੋ ਰਿਹਾ। ਹਰ ਇੱਕ ਚਾਹੁੰਦਾ ਵੀ ਚਲੋ ਘੱਟੋ ਘੱਟ ਇੱਕ ਬੱਚਾ ਤਾਂ ਹੋਵੇ, ਤਾਂ ਕਿ ਉਹਨਾਂ ਨੂੰ ਅੱਗੇ ਉਹਨਾਂ ਦਾ ਸਹਾਰਾ ਬਣਨ ਵਾਲਾ ਹੋਵੇ। ਤਾਂ ਮਾਤਾ ਨੇ ਕਿਹਾ, ਕਹਿੰਦੇ ਵੀ ਨਹੀਂ, ਬੱਚਾ ਗੋਦ ਨਹੀਂ ਲੈਣਾ, ਖੂਨ ਤਾਂ ਤੇਰਾ ਹੀ ਚਾਹੀਦਾ, ਕੋਈ ਗੱਲ ਨਹੀਂ, ਰੱਬ ਤੇ ਭਰੋਸਾ ਰੱਖੋ, ਸਭ ਠੀਕ ਹੋ ਜਾਏਗਾ। ਚਲੋ ਕਰਦੇ ਕਰਾਉਂਦੇ ਜੀ ਉਹਨਾਂ ਦੇ ਵਿਆਹ ਦੇ 10 ਸਾਲ ਗੁਜ਼ਰ ਗਏ ਤੇ ਉਹਨਾਂ ਨੇ ਕਿਤੇ ਨਾ ਕਿਤੇ ਵੀ ਆਸ ਜੀ ਵੀ ਟੁੱਟਣੀ ਸ਼ੁਰੂ ਹੋ ਗਈ, ਵੀ ਉਮੀਦ ਛੱਡਣੀ ਸ਼ੁਰੂ ਕਰ ਦਿੱਤੀ। ਪਰ ਉਸੇ ਦੌਰਾਨ ਨਾ ਮਤਲਬ ਜਿਹੜਾ ਉਹ ਲੜਕੀ ਦਾ ਹਸਬੰਡ ਸੀ, ਉਹਨਾਂ ਨੇ ਇੱਕ ਬਾਬਾ ਜੀ ਨਾਲ ਗੱਲ ਕੀਤੀ, ਉਹਨਾਂ ਨਾਲ ਆਪਦਾ ਦੁੱਖ ਸਾਂਝਾ ਕੀਤਾ ਵੀ ਸਾਡੇ ਆਹ ਦਿੱਕਤ ਹੈ, ਵੀ ਅਸੀਂ ਇਦਾਂ ਯਾਨੀ ਕਿ IVF ਵੀ ਕਰਵਾਇਆ, ਉਹ ਵੀ ਸਾਡਾ ਕਾਮਯਾਬ ਨਹੀਂ ਹੋਇਆ, ਬੱਚਾ ਗੋਦ ਲੈਣ ਬਾਰੇ ਸੋਚਿਆ, ਉਹਦੇ ਲਈ ਮਾਤਾ ਜੀ ਨੇ ਮਨਾ ਕਰ ਦਿੱਤਾ, ਤੇ ਵੀ ਅਸੀਂ ਚਾਹੁੰਦੇ ਹਾਂ ਵੀ ਘੱਟੋ ਘੱਟ ਇੱਕ ਬੱਚਾ ਹੋ ਜਾਵੇ, ਚਾਹੇ ਬੇਟੀ ਹੋ ਜਾਵੇ, ਤੇ ਤਾਂ ਕਿ ਘਰ ਦੇ ਵਿੱਚ ਮਤਲਬ ਕਿ ਇੱਕ ਤਾਂ ਖੁਸ਼ੀ ਦਾ ਮਾਹੌਲ ਹੋਵੇ ਤੇ ਸਾਡਾ ਇੱਕ ਬੁਢੇਪੇ ਦੀ ਆਸ ਵੀ ਸਾਨੂੰ ਨਜ਼ਰ ਆਵੇ। ਤਾਂ ਬਾਬਾ ਜੀ ਨੇ ਪੁੱਛਿਆ, ਕਹਿੰਦੇ ਦਰਵਾਜ਼ਾ ਖੜਕਾਇਆ ਕਦੇ? ਤਾਂ ਉਹ ਸਮਝੇ ਨਹੀਂ, ਕਹਿੰਦੇ ਜੀ ਮੈਂ ਸਮਝਿਆ ਨਹੀਂ ਵੀ ਦਰਵਾਜ਼ਾ ਖੜਕਾਇਆ ਮਤਲਬ। ਤੇ ਕਹਿੰਦੇ ਵੀ ਕਦੇ ਅੰਮ੍ਰਿਤ ਵੇਲੇ ਦਰਵਾਜ਼ਾ ਖੜਕਾਇਆ? ਕਹਿੰਦੇ ਹੋ ਸਕਦਾ ਗੁਰੂ ਨਾਨਕ ਦੇਵ ਜੀ ਦਾਤ ਲਈ ਬੈਠੇ ਹੋਣ, ਪਰ ਤੁਸੀਂ ਦਰਵਾਜ਼ਾ ਹੀ ਨਾ ਖੜਕਾਇਆ ਹੋਵੇ। ਜੇ ਦਰਵਾਜ਼ਾ ਖੜਕਾਉਂਗੇ, ਖੋਲੋਗੇ, ਫੇਰ ਹੀ ਤਾਂ ਪਰਮਾਤਮਾ ਨੇ ਝੋਲੀ ਭਰਨੀ ਹੈ। ਤਾਂ ਉਹ ਕਹਿੰਦੇ ਜੀ ਦੱਸੋ ਵੀ ਮੈਂ ਕੀ ਕਰਾਂ? ਕਹਿੰਦੇ amritvela ਸਾਂਭ ਸਕਦੇ ਹੋ? 2 ਵਜੇ ਉੱਠ ਸਕਦੇ ਹੋ? ਕਹਿੰਦਾ ਹਾਂਜੀ ਉੱਠਾਂਗੇ। ਕਹਿੰਦਾ 2.5 ਘੰਟੇ ਦਾ ਨੇਮ ਬਣਾ ਸਕਦੇ ਹੋ ਅੰਮ੍ਰਿਤ ਵੇਲੇ? ਕਹਿੰਦਾ ਹਾਂਜੀ ਬਣਾਵਾਂਗੇ। ਕਹਿੰਦੇ ਬਸ ਫਿਰ 2 ਵਜੇ ਉੱਠੋ, ਇਸ਼ਨਾਨ ਕਰੋ, ਸਾਫ਼ ਸੁਥਰੇ ਵਸਤਰ ਪਾ ਕੇ ਚੌਂਕੜਾ ਲਾ ਲਓ, 2.5 ਘੰਟੇ ਦਾ ਨੇਮ ਕਰ ਲਓ ਤੇ ਪਰਮਾਤਮਾ ਜ਼ਰੂਰ ਮਿਹਰ ਕਰਨਗੇ। ਚਲੋ ਜੀ, ਮੈਂ ਅਕਸਰ ਤੁਹਾਡੇ ਨਾਲ ਚੀਜ਼ ਸ਼ੇਅਰ ਕਰਦੀ ਹਾਂ ਵੀ amritvela ਜ਼ਰੂਰ ਸੰਭਾਲਣਾ ਚਾਹੀਦਾ ਆਪਾਂ ਨੂੰ। ਉਸ ਤੋਂ ਬਾਅਦ ਚਲੋ ਜੀ ਉਸ ਪਰਿਵਾਰ ਨੇ, ਹਸਬੰਡ ਵਾਈਫ ਨੇ ਦੋਨਾਂ ਨੇ amritvela ਸਾਂਭਣਾ ਸ਼ੁਰੂ ਕਰ ਦਿੱਤਾ। 2 ਵਜੇ ਉੱਠਣਾ, ਇਸ਼ਨਾਨ ਕਰਨਾ, ਚੌਂਕੜਾ ਲਾਉਣਾ, 2.5 ਘੰਟੇ ਦਾ ਨੇਮ ਦੋਨਾਂ ਨੇ ਸ਼ੁਰੂ ਕਰ ਦਿੱਤਾ।
ਤੇ ਉਸ ਤੋਂ ਬਾਅਦ ਜੀ ਤੁਸੀਂ ਯਕੀਨ ਨਹੀਂ ਕਰਨਾ, 2 ਮਹੀਨੇ ਬਾਅਦ ਹੀ, ਦੇਖੋ ਇੰਨੇ ਸਾਲ ਉਹਨਾਂ ਦੇ ਬੱਚਾ ਨਹੀਂ ਹੋਇਆ, 2 ਮਹੀਨੇ ਬਾਅਦ ਹੀ ਜਾਨੀ ਕਿ ਜਿਹੜੀ ਉਹ ਲੜਕੀ ਸੀ ਉਹਨੇ ਕਨਸੀਵ ਕਰ ਲਿਆ, ਉਸ ਭੈਣ ਨੇ ਕਨਸੀਵ ਕਰ ਲਿਆ। ਤੇ ਉਹਨਾਂ ਨੇ ਮਤਲਬ ਕਿ ਫਿਰ ਸੋਚਿਆ ਵੀ ਇੰਨੇ ਸਾਲਾਂ ਬਾਅਦ ਵੀ ਪਰਮਾਤਮਾ ਨੇ ਬਰਕਤ ਕੀਤੀ ਹੈ, ਵੀ ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਤੇ ਜਦੋਂ ਆਪਣਾ ਨਾ ਕੋਈ ਰੁਕਿਆ ਹੋਇਆ ਕੰਮ ਜਾਂ ਦੁੱਖ ਗੁਰੂ ਦੂਰ ਕਰਦਾ, ਤਾਂ ਅਸੀਂ ਖੁਸ਼ੀ ਦੇ ਵਿੱਚ ਫਿਰ ਸਾਡਾ ਇੱਕ ਸੁਭਾਵਿਕ ਹੈ ਵੀ ਹੋਰ ਵੀ ਜ਼ਿਆਦਾ ਮਨ ਕਰਦਾ ਵੀ ਪਰਮਾਤਮਾ ਦੇ ਨਾਲ ਜੁੜਦੇ ਜਾਈਏ। ਕਈ ਵਾਰ ਇਦਾਂ ਵੀ ਹੁੰਦਾ ਕਿ ਆਪਾਂ ਟੁੱਟ ਵੀ ਜਾਂਦੇ ਹਾਂ ਬਿਲਕੁਲ, ਪਰ ਕਈ ਵਾਰ ਇਦਾਂ ਵੀ ਹੁੰਦਾ ਕਿ ਆਪਾਂ ਵੀ ਹੋਰ ਜ਼ਿਆਦਾ ਬਾਣੀ ਜਪੀਏ। ਤਾਂ ਉਸ ਭੈਣ ਨੇ ਇਹ ਸੋਚਿਆ ਵੀ ਕਦੇ ਕਿਸੇ ਦੇ ਨਜ਼ਰ ਨਾ ਲੱਗ ਜਾਵੇ, ਤੇ ਵੀ ਮੈਂ ਦਿਨ ਦੇ ਟਾਈਮ ਵੀ ਉਹਨਾਂ ਨੇ ਨਾ ਵੀ ਯਾਨੀ ਕਿ ਮਨ ਕਰਨਾ ਵੀ ਹੋਰ ਬਾਣੀ ਜਪਾਂ, ਪਰਮਾਤਮਾ ਮਿਹਰ ਕਰੇ ਵੀ ਮੇਰਾ ਕੇਸ ਸਹੀ ਸਲਾਮਤ ਸਿਰੇ ਚੜ੍ਹ ਜਾਵੇ। ਤੇ ਕਿਉਂਕਿ ਉਸ ਭੈਣ ਨਾਲ ਇੱਕ ਵਾਰੀ ਇਦਾਂ ਹੋ ਚੁੱਕਿਆ ਸੀ ਵੀ IVF ਜਦੋਂ ਕਰਵਾਇਆ ਸੀ ਤਾਂ ਉਦੋਂ ਮਿਸਕੈਰੇਜ ਉਹਨਾਂ ਦਾ ਹੋ ਗਿਆ ਸੀਗਾ। ਤਾਂ ਫਿਰ ਉਸ ਤੋਂ ਬਾਅਦ ਚਲੋ ਉਹਨਾਂ ਨੇ ਦਿਨ ਦੇ ਟਾਈਮ ਵੀ ਜਿਹੜਾ ਹੈਗਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤੇ 4-5 ਮਹੀਨਿਆਂ ਬਾਅਦ ਨਾ ਜਾਣੀ ਉਹ ਦੁਬਾਰਾ ਉਹੀ ਜੋੜਾ ਬਾਬਾ ਜੀ ਕੋਲ ਗਏ ਤੇ ਕਹਿੰਦੇ ਵੀ ਬਾਬਾ ਜੀ ਵੀ ਖੁਸ਼ੀ ਹੈ, ਪਰਮਾਤਮਾ ਨੇ ਮਿਹਰ ਕਰ ਦਿੱਤੀ ਹੈ। ਉਹਨਾਂ ਨੇ ਪੁੱਛਿਆ ਵੀ ਕੀ ਮਿਹਰ ਕੀਤੀ ਗੁਰੂ ਸਾਹਿਬ ਨੇ? ਕਹਿੰਦੇ ਵੀ ਬਾਬਾ ਜੀ ਵੀ ਐਦਾਂ ਕਰਕੇ ਤੁਸੀਂ ਨਿਤਨੇਮ ਦੱਸਿਆ ਸੀ ਅੰਮ੍ਰਿਤ ਵੇਲੇ ਦਾ, ਤੇ ਉਹ ਸੰਭਾਲ ਲਿਆ। ਤੇ ਕਹਿੰਦੇ ਵੀ ਜਿੱਥੇ ਇੱਕ ਬੱਚੇ ਨੂੰ ਤਰਸ ਰਹੇ ਸੀ ਨਾ, ਕਹਿੰਦੇ ਵੀ ਡਾਕਟਰ ਨੇ ਦੱਸਿਆ ਵੀ 2 ਨੇ, ਟਵਿੰਸ ਹੈ, ਜਿਵੇਂ ਆਪਾਂ ਕਹਿੰਦੇ ਜੋੜੇ ਹੈ। ਤਾਂ ਬਾਬਾ ਜੀ ਕਹਿੰਦੇ ਬਹੁਤ ਖੁਸ਼ੀ ਦੀ ਗੱਲ ਆ, ਕਹਿੰਦੇ ਪਰ ਹੁਣ ਇਹ ਨਾ ਚੈੱਕ ਕਰਾਇਓ ਵੀ ਬੇਟਾ ਜਾਂ ਬੇਟੀ ਹੈ। ਕਹਿੰਦੇ ਨਹੀਂ ਜੀ, ਸੱਤ ਵਚਨ ਅਸੀਂ ਇਹ ਚੈੱਕ ਨਹੀਂ ਕਰਾਵਾਂਗੇ। ਤੇ ਚਲੋ ਜੀ ਉਸ ਤੋਂ ਬਾਅਦ ਬਾਬਾ ਜੀ ਕਹਿੰਦੇ ਬਸ ਇਦਾਂ ਹੀ ਨਿਤਨੇਮ ਆਪਣਾ ਜਾਰੀ ਰੱਖਿਓ। ਤਾਂ ਫਿਰ ਉਸ ਤੋਂ ਬਾਅਦ ਜਦੋਂ ਮਤਲਬ ਕਿ ਬੱਚੇ ਦਾ ਜਨਮ ਹੋਇਆ ਦੋਨਾਂ ਦਾ, ਤਾਂ ਉਦੋਂ ਬਾਅਦ ਡੱਬਾ ਲੈ ਕੇ ਨਾ ਬਾਬਾ ਜੀ ਕੋਲ ਆਏ। ਤਾਂ ਉਹਨਾਂ ਨੇ ਕਿਹਾ ਵੀ ਬਾਬਾ ਜੀ ਕਹਿੰਦੇ ਵੀ ਖੁਸ਼ੀ ਆਈ ਆ ਘਰ ਦੇ ਵਿੱਚ, ਗੁਰੂ ਨੇ ਇੰਨੀ ਜ਼ਿਆਦਾ ਕਿਰਪਾ ਕਰ ਦਿੱਤੀ ਵੀ ਦੋਨੋਂ ਹੀ ਬੇਟੇ ਨੇ, ਹਨਾ। ਤੇ ਦੇਖੋ ਕਿੱਥੇ ਉਹ ਬੇਟੀ ਲਈ ਵੀ ਤਰਸ ਰਹੇ ਸੀ, ਕਿੱਥੇ ਪਰਮਾਤਮਾ ਨੇ ਦੋ ਬੇਟੇ ਝੋਲੀ ਪਾ ਦਿੱਤੇ, ਹਨਾ, ਜਿਹਦੇ ਲਈ ਸਾਰੀ ਦੁਨੀਆ ਤੜਫਦੀ ਰਹਿੰਦੀ ਹੈ ਵੀ ਘੱਟੋ ਘੱਟ ਇੱਕ ਬੱਚਾ ਤਾਂ ਹੋਵੇ। ਤੇ ਵੀ ਦੇਖੋ ਜਦੋਂ ਆਪਾਂ amritvela ਸਾਂਭਦੇ ਹਾਂ, ਗੁਰੂ ਤੇ ਭਰੋਸਾ ਰੱਖਦੇ ਹਾਂ, ਵਿਸ਼ਵਾਸ ਰੱਖਦੇ ਹਾਂ, ਪਰਮਾਤਮਾ ਜ਼ਰੂਰ ਮਿਹਰ ਕਰਦੇ ਨੇ, ਜ਼ਰੂਰ ਸੁਣਦੇ ਨੇ। ਤੇ ਦੇਖੋ ਉਹਨਾਂ ਨੇ ਜਾਣੀ ਕਿ ਇੰਨਾ ਟਾਈਮ ਜਿਹੜਾ ਹੈਗਾ amritvela ਸੰਭਾਲਿਆ ਹੀ ਨਹੀਂ, ਅੰਮ੍ਰਿਤ ਵੇਲੇ ਉੱਠੇ ਨਹੀਂ, ਬਾਣੀ ਜਪੀ ਨਹੀਂ, ਉਹਦਾ ਕਰਕੇ ਉਹਨਾਂ ਦੀ ਅਰਦਾਸ ਵੀ ਪੂਰੀ ਨਹੀਂ ਹੋਈ। ਤੇ ਕਈ ਵਾਰ ਇਹ ਵੀ ਹੁੰਦਾ ਕਿ ਕੁਝ ਭੈਣਾਂ ਪਹਿਲਾਂ ਤੋਂ ਬਾਣੀ ਜਪ ਰਹੀਆਂ ਹੋਣਗੀਆਂ, ਫਿਰ ਵੀ ਪਰਮਾਤਮਾ ਨੇ ਹਾਲੇ ਤੱਕ ਅਰਦਾਸ ਨਹੀਂ ਸੁਣੀ ਹੋਣੀ। ਤਾਂ ਜਿਵੇਂ ਉਹ ਮਾਤਾ ਜੀ ਨੇ ਆਪਣੇ ਪਰਿਵਾਰ ਨੂੰ ਕਿਹਾ ਸੀ ਭਰੋਸਾ ਰੱਖੋ, ਗੁਰੂ ਸਾਹਿਬ ਜ਼ਰੂਰ ਮਿਹਰ ਕਰਨਗੇ। ਸੋ ਸੋਚ ਹਮੇਸ਼ਾ ਪੋਜ਼ਿਟਿਵ ਰੱਖੋ, ਵਿਸ਼ਵਾਸ ਰੱਖੋ, ਪਰਮਾਤਮਾ ਤੇ ਭਰੋਸਾ ਰੱਖੋ, ਗੁਰੂ ਸਾਹਿਬ ਜ਼ਰੂਰ ਮਿਹਰ ਕਰਨਗੇ। ਤੇ ਜੇ ਕੋਈ ਵੀ ਅਰਦਾਸ ਆਪਣੀ ਪੂਰੀ ਨਾ ਹੋਵੇ ਨਾ, ਤਾਂ ਹਮੇਸ਼ਾ ਸਾਨੂੰ ਨਿਤਨੇਮ ਵਧਾ ਦੇਣਾ ਚਾਹੀਦਾ ਹੈ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਾਨੂੰ ਬਾਣੀ ਜਪਣੀ ਚਾਹੀਦੀ ਹੈ।
ਤੇ ਗੁਰੂ ਸਾਹਿਬ ਜ਼ਰੂਰ ਮਿਹਰ ਕਰਨਗੇ। ਨਾਲ ਨਾਲ ਜਿਹੜੇ ਆਪਣੇ ਕਰਮ ਆ, ਜਿਵੇਂ ਕੁਝ ਦਾਨ ਪੁੰਨ, ਕਿਸੇ ਭੁੱਖੇ ਨੂੰ ਭੋਜਨ ਛਕਾਉਣਾ, ਕਿਸੇ ਲੋੜਵੰਦ ਨੂੰ ਕੱਪੜੇ, ਇਹ ਚੀਜ਼ਾਂ ਵੀ ਜ਼ਰੂਰ ਕਰਨੀਆਂ ਚਾਹੀਦੀਆਂ ਤਾਂ ਕਿ ਸਾਡੇ ਤੇ ਜਿਹੜੀ ਗੁਰੂ ਸਾਹਿਬ ਦੀ ਕਿਰਪਾ ਉਹ ਛੇਤੀ ਹੋ ਸਕੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।